ਕਈ ਥਾਂ ਹੱਥ ਪਾਇਆ ਮੈਂ, ਪਰ ਨਹੀਂ ਸੂਤ ਨਹੀਂ ਆਇਆ ਗਾ।
ਅੱਛਾ ਜੀ।
ਹਾਂ।
ਬਾਪੂ ਜੀ ਨੇ ਦੱਸਿਆ ਵੀ ਮੈਂ ਆਪਣੇ ਭਰਾ ਨੂੰ ਲੱਤ ਟੁੱਟੀ ਨੂੰ ਇੰਨੇ ਸਾਲ ਹੋ ਗਏ ਤੇ ਵੀ ਮੈਂ ਫੌੜੀਆਂ ਦੇ ਨਾਲ ਵਿਆਹੁਣ ਗਿਆ ਸੀਗਾ, ਉਦੋਂ ਦੀ ਲੱਤ ਟੁੱਟੀ ਵੀ ਸੀ ਜੀ। ਸਾਨੂੰ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਜਦੋਂ ਕੋਈ ਇਨਸਾਨ ਠੀਕ ਹੋ ਕੇ ਘਰ ਜਾਂਦਾ, ਮਤਲਬ ਅਸੀਂ ਸੀਨਾ ਖੋਲ੍ਹ ਕੇ ਨਹੀਂ ਦਿਖਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਹ ਮੱਖਣ ਬਾਪੂ ਜੀ ਨੇ ਜੀ। ਆਜੋ ਆਜੋ ਬਾਪੂ ਜੀ, ਆਜੋ ਅੱਗੇ ਆਜੋ ਜੀ। ਇਹ ਮੱਖਣ ਸਿੰਘ ਜੀ ਨੇ ਜੀ। ਇਹ ਬਾਪੂ ਜੀ ਪਿਛਲੇ ਸਾਲ ਤੋਂ ਆਪਣੇ ਕੋਲੇ ਰਹਿ ਰਹੇ ਨੇ ਜੀ, ਅੱਠ ਦਸ ਮਹੀਨੇ ਹੋ ਗਏ ਜੀ। ਉਰੇ ਕੁਰਸੀਆਂ ਡਾਲੋ ਜੀ। ਔਰ ਇਹ ਬਾਪੂ ਜੀ ਦੇ ਹਾਲਾਤ ਕੀ ਸੀਗੇ ਜੀ? ਇਹਨਾਂ ਬਾਪੂ ਜੀ ਦਾ ਬਹੁਤ ਸਾਲ ਪਹਿਲਾਂ, ਪੰਦਰਾਂ ਅਠਾਰਾਂ ਸਾਲ ਪਹਿਲਾਂ ਇੱਕ ਆਪਰੇਸ਼ਨ ਹੋਇਆ ਸੀ ਪੈਰ ਦਾ ਜੀ। ਉਹ ਆਪਰੇਸ਼ਨ ਜਦੋਂ ਹੋਇਆ, ਉਹਦੇ ਵਿੱਚ ਜਿਹੜੀ ਕੋਈ ਰਾਡ ਜਾਂ ਜੋ ਵੀ ਪਲੇਟ ਪਈ, ਕੋਈ ਸਕਰੂ ਪਿਆ, ਉਹਦੇ ਵਿੱਚ ਕੋਈ ਕਮੀ ਰਹਿ ਗਈ, ਤਾਂ ਉਹਦੇ ਕਾਰਨ ਕੀ ਹੁੰਦਾ ਜੀ, ਪੈਰ ਦੇ ਵਿੱਚ ਸ਼ੋ ਸੋਜ, ਦਰਦ ਔਰ ਵਿੱਚ ਪੀਕ ਪੈਣੀ ਸ਼ੁਰੂ ਹੋ ਗਈ ਸੀਗੀ ਜੀ। ਤਾਂ ਫਿਰ ਸਾਡੇ ਤੱਕ ਜਦੋਂ ਇਹਨਾਂ ਦੀ ਪਹੁੰਚ ਹੁੰਦੀ ਆ, ਫਿਰ ਇਹਨਾਂ ਨੂੰ ਉਰੇ ਰੱਖਿਆ ਜਾਂਦਾ। ਉਸ ਤੋਂ ਬਾਅਦ ਇਹਨਾਂ ਦੇ ਜਿਹੜੀ ਲੱਤ ਦੇ ਵਿੱਚ ਨਾ ਜੀ, ਕਿਉਂਕਿ ਜਿਹੜੀ ਸਰਜਰੀ ਹੁੰਦੀ ਆ ਉਹ ਉਦੋਂ ਹੀ ਖੜੂਗੀ ਜਦੋਂ ਅੰਦਰ ਹੱਡੀ ਸਹੀ ਹੋਊਗੀ। ਡਾਕਟਰ ਕਹਿੰਦੇ ਵੀ ਅੰਦਰ ਹੱਡੀ ਇੰਨੀ ਜ਼ਿਆਦਾ ਗਲ ਗਈ ਵੀ ਉਹਦੇ ਨਾਲ ਸਰਜਰੀ ਨਹੀਂ ਖੜ ਪਾਊਗੀ ਜੀ। ਤਾਂ ਡਾਕਟਰਾਂ ਨੇ ਹੌਲੀ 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 ਡਰੈਸਿੰਗਾਂ ਸਾਨੂੰ ਦੱਸੀਆਂ, ਨਾਲ ਮੈਡੀਸਨ ਚੱਲਦੀ ਰਹੀ, ਕਦੇ ਇੰਜੈਕਸ਼ਨ ਚੱਲਦੇ ਰਹੇ। ਦੋ ਚਾਰ ਛੇ ਮਹੀਨਿਆਂ ਦੇ ਵਿੱਚ ਉਹ ਜਿਹੜੀ ਅੰਦਰ ਦੀ ਜਿਹੜੀ ਰਾਧ ਸੀਗੀ, ਜਿਹਨੂੰ ਪੀਕ ਕਹਿ ਸਕਦੇ ਹਾਂ ਆਪਾਂ, ਉਹਨੂੰ ਹੌਲੀ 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 ਖਤਮ ਕੀਤਾ ਗਿਆ ਜੀ। ਉਸ ਤੋਂ ਬਾਅਦ ਫਿਰ ਜਿਹੜਾ ਆਪਰੇਸ਼ਨ ਦੁਬਾਰਾ ਤੋਂ ਬਾਪੂ ਜੀ ਦਾ ਕੀਤਾ ਜਾਂਦਾ ਜੀ। ਉਸ ਤੋਂ ਬਾਅਦ ਜਦੋਂ ਆਪਰੇਸ਼ਨ ਹੁੰਦਾ ਜੀ, ਫਿਰ ਇਹਨਾਂ ਨੂੰ ਦੋ ਮਹੀਨੇ ਰੈਸਟ ਕਰਾਈ ਜਾਂਦੀ ਹੈ, ਢਾਈ ਮਹੀਨੇ। ਤੇ ਅੱਜ ਬਾਪੂ ਆਪਣੇ ਪੈਰਾਂ ਤੇ ਪ੍ਰੋਪਰ ਖੜੇ ਨੇ ਜੀ। ਬਿਲਕੁਲ ਥੋੜ੍ਹਾ ਜਿਹਾ ਸਰਜਰੀ ਦਾ ਜ਼ਖਮ ਆ ਜੀ, ਉਹ ਚਲੋ ਦੋ ਚਾਰ ਪੱਟੀਆਂ ਅੱਗੇ ਹੋ ਜਾਣਗੀਆਂ ਜੀ, ਧਿਆਨ ਰੱਖਣਗੇ। ਤੇ ਸ਼ੁਕਰਾਨਾ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਔਰ ਉਸ ਸੰਗਤ ਦਾ ਜਿਨ੍ਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇਸ ਘਰ ਨੂੰ ਸਪੋਰਟ ਜਿਹੜੀ ਤੁਸੀਂ ਸਾਨੂੰ ਕਰਦੇ ਹੋ, ਉਹਦੇ ਵਿੱਚੋਂ ਬਾਪੂ ਜੀ ਦਾ ਆਪਰੇਸ਼ਨ ਸਾਨੂੰ ਪ੍ਰਾਈਵੇਟ ਕਰਾਉਣਾ ਪਿਆ। ਵੈਸੇ ਅਸੀਂ ਹੁਣ ਤੱਕ ਪ੍ਰਾਈਵੇਟ ਬਹੁਤੀਆਂ ਆਪਰੇਸ਼ਨ ਨਹੀਂ ਕਰਾਏ ਕਦੇ, ਕਿਉਂਕਿ ਅਸੀਂ ਰਜਿੰਦਰਾ ਹਸਪੀਟਲ ਤੋਂ ਕਰਾਉਂਦੇ ਹਾਂ। ਜਿਹੜਾ ਦੋ ਲੱਖ ਰੁਪਏ ਦਾ ਆਪਰੇਸ਼ਨ ਆ, ਉਹ ਸਾਨੂੰ ਵੀਹ ਹਜ਼ਾਰ ਰੁਪਏ 'ਚ ਪੈਂਦਾ, ਤੀਹ ਹਜ਼ਾਰ 'ਚ ਪੈਂਦਾ। ਪਰ ਇਹ ਬਾਪੂ ਜੀ ਦਾ ਆਪਰੇਸ਼ਨ ਸਾਨੂੰ ਮੌਕੇ ਤੇ ਇੱਕ ਲੱਖ ਰੁਪਈਆ ਜਿਹੜਾ ਦ- ਇਹਦੇ ਤੇ ਮਾਇਆ ਲਾ ਕੇ ਕਰਵਾਉਣਾ ਪਿਆ, ਕੋਈ ਕਾਰਨ ਐਸੇ ਬਣ ਗਏ ਜੀ। ਤੇ ਤੁਸੀਂ ਬਾਪੂ ਜੀ ਬੈਠੋ ਪਹਿਲਾਂ। ਵਾਹਿਗੁਰੂ। ਦਿਖਾਇਓ ਤੁਹਾਡਾ ਆਹ ਪੈਰ ਦਿਖਾਇਓ ਜੀ। ਹੁਣ ਕਿਵੇਂ ਆ, ਦਰਦ ਤਾਂ ਹੈ ਨਹੀਂ ਵਿੱਚ?
ਨਹੀਂ ਜੀ, ਹਾਂ ਠੀਕ ਹੈ।
ਚਲੋ, ਤੁਸੀਂ ਕੀ ਮੰਨਦੇ ਹੋ ਜੀ, ਸਹੀ ਹੋਇਆ ਆਪਰੇਸ਼ਨ ਜੀ?
ਹਾਂ, ਸਹੀ ਹੋਇਆ ਜੀ, ਇੱਕਦਮ ਸਹੀ ਹੋਇਆ। ਹਾਂ, ਸਹੀ।
ਹੁਣ ਕੋਈ ਦਰਦ ਵਿੱਚ?
ਨਹੀਂ, ਕੋਈ ਦਰਦ ਨਹੀਂ ਹੋਣਾ, ਇੱਕਦਮ ਸੈ ਸੋ ਵਧੀਆ ਸਰੀਰ ਆ।
ਕਿਉਂਕਿ ਜਦੋਂ ਪਹਿਲਾਂ ਆਏ ਤੇ ਉਦੋਂ ਦਰਦ ਰਹਿੰਦਾ ਸੀ ਜੀ?
ਉਦੋਂ ਬਹੁਤ ਬੁਰਾ ਹਾਲ ਸੀ ਬਾਬਾ ਜੀ, ਦਰਦ ਪੈਂਦੀ, ਬੁਰਾ ਹਾਲ ਸੀ, ਰੋ ਪੈਂਦਾ ਸੀ ਰਾਤ ਨੂੰ, ਬਹੁਤ ਮੰਦਾ ਹਾਲ ਸੀ। ਹਾਂਜੀ, ਹੁਣ ਠੀਕ ਹੈ, ਇੱਕਦਮ ਠੀਕ ਹੈ।
ਠੀਕ ਹੈ ਜੀ, ਠੀਕ ਹੈ। ਜਿਹੜੇ ਆਪਾਂ ਹਸਪੀਟਲ ਕਰਾਇਆ ਜੀ, ਉਹ ਡਾਕਟਰ ਸਹੀ ਤੁਹਾਨੂੰ?
ਸਹੀ ਸੀਗਾ, ਹਾਂ, ਬਹੁਤ ਵਧੀਆ ਕੀਤਾ।
ਜੀ।
ਪੁੱਛਦੇ ਹੀ ਸਭ ਕੁਛ, ਕੋਈ ਕੋਈ ਗੋ- ਕੋਈ ਗੋਲੀ ਤੇ ਨਹੀਂ ਖਾਂਦਾ, ਕੋਈ ਨਸ਼ਾ ਤੇ ਨਹੀਂ ਕਰਦਾ? ਮੈਂ ਕਿਹਾ ਨਹੀਂ। ਕੋਈ ਕੋਈ ਹਾਰਟ ਦੀ ਗੋਲੀ?
ਜੀ।
ਮੈਂ ਕਿਹਾ ਨਹੀਂ ਜੀ ਮਹਾਰਾਜ ਜੀ। ਫੇਰ ਆਪਰੇਸ਼ਨ ਕੀਤਾ ਉਹਨਾਂ ਨੇ। ਹਾਂਜੀ, ਫੇਰ ਠੀਕ ਕੀਤਾ ਆਪਰੇਸ਼ਨ ਕਰਕੇ, ਬਹੁਤ ਵਧੀਆ ਕੰਮ ਹੋਇਆ।
ਆਪਰੇਸ਼ਨ ਤੋਂ ਬਾਅਦ ਆਪਾਂ ਕਿੰਨੀਆਂ ਕੁ ਪੱਟੀਆਂ ਕਰਵਾਈਆਂ ਨੇ ਉਰੇ ਜੀ ਆਪਾਂ ਹਸਪੀਟਲ ਜਾ ਕੇ?
ਉਹਨਾਂ ਨੇ ਇੱਕ ਪੱਟੀ ਕਰਕੇ ਇੱਕ ਇੱਕ ਭੇਜ ਦਿੱਤਾ ਸੀਗਾ।
ਉਰੇ ਕਰ ਲੈਂਦੇ।
ਹਾਂਜੀ, ਪੰਜੀ ਦਿਨੀ, ਹਾਂਜੀ।
ਠੀਕ ਹੈ। ਹੁਣ ਡਾਕਟਰ ਦੇ ਤੁਸੀਂ ਕਦ ਗਏ ਸੀ ਜੀ?
ਹਾਂਜੀ ਹਾਂਜੀ।
ਹੁਣ ਕਿਹੜੇ ਦਿਨ ਗਏ ਤੇ ਡਾਕਟਰ ਦੇ?
ਉਹ ਬਸ ਇੰਨਾ ਖਿਆਲ ਨਹੀਂ ਆ।
ਬਾਪੂ ਇਹਨਾਂ ਨੂੰ ਪੁੱਛਦੇ ਆ ਜੀ, ਚਲੋ।
ਹੁਣ ਇੰਨਾ ਨਹੀਂ ਖਿਆਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹ ਤੁਹਾਡੇ ਆਈਡੀ ਪ੍ਰੂਫ ਨੇ ਜੀ ਬਾਪੂ ਜੀ। ਇਹ ਦੇਖੋ, ਤੁਹਾਡਾ ਇੱਕ ਤਾਂ ਆਧਾਰ ਕਾਰਡ ਫੜੋ ਜੀ, ਇੱਕ ਇਹ ਜੋ ਵੀ ਹੈਗੇ ਹੈ ਨਾ, ਆਪ ਤੁਸੀਂ ਚੈੱਕ ਕਰ ਲਿਓ ਜੀ। ਇਹ ਬਾਪੂ ਜੀ ਨੇ ਦਿੱਤੇ ਨੇ, ਚੈੱਕ ਕਰ ਲਿਓ। ਮੈਂ ਚੱਕ ਕੇ ਦਿੰਦਾ, ਖੜ੍ਹ ਜਾਓ ਇੱਕ ਮਿੰਟ।
ਠੀਕ ਹੈ ਜੀ।
ਇਹ ਤੁਸੀਂ ਚੈੱਕ ਕਰ ਲਿਓ ਨਾ ਇੱਕ ਵਾਰੀ, ਇਹਨੂੰ ਜੇਬ 'ਚ ਪਾ ਲਓ ਜੀ ਤੇ ਬਹਿ ਜਾਓ ਬਾਪੂ ਜੀ। ਔਰ ਇਹ ਨਾਲ ਬਾਪੂ ਜੀ ਨੇ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ ਨੇ, ਤੁਸੀਂ ਇਹਨਾਂ ਦੇ ਭਰਾ ਹੋ ਨਾ ਜੀ?
ਹਾਂਜੀ, ਹਾਂਜੀ।
ਨਿਰਮਲ ਸਿੰਘ ਜੀ ਨੇ, ਆਪ ਜੀ ਦਾ ਪਿੰਡ ਕਿਹੜਾ ਜੀ?
ਨੱਥੂ ਚਾਹਲ ਆ ਜੀ, ਜ਼ਿਲ੍ਹਾ ਕਪੂਰਥਲਾ ਜੀ।
ਓਕੇ ਜੀ, ਓਕੇ ਓਕੇ, ਠੀਕ ਹੈ। ਤੁਸੀਂ ਵੀਰੇ ਕੀ ਲੱਗਦੇ ਹੋ? ਅੱਛਾ, ਠੀਕ ਹੈ। ਤੁਹਾ- ਤੁਹਾਡਾ ਕੀ ਨਾਮ ਹੈ ਜੀ? ਸਤਵੰਤ ਸਿੰਘ ਜੀ ਆਏ ਨੇ ਜੀ। ਔਰ ਇਸ ਟਾਈਮ ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਆ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਜਿਹੜੇ ਸਾਡੇ ਇਦਾਂ ਦੇ ਬਜ਼ੁਰਗ ਨੇ ਜਿਨ੍ਹਾਂ ਨੂੰ ਅਸਲ ਲੋੜ ਆ, ਉਹਨਾਂ ਦੀ ਜਿਹੜੀ ਸਪੋਰਟ ਹੁੰਦੀ ਰਹੇ, ਉਹਨਾਂ ਨੂੰ ਇਦਾਂ ਦੇ ਘਰ ਜਾਂ ਇਦਾਂ ਦੀਆਂ ਸੰਗਤਾਂ ਸਪੋਰਟ ਕਰਦੀਆਂ ਰਹਿਣ ਜੀ। ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਹਰ ਇੱਕ ਰੂਹ ਦਾ ਔਰ ਸ਼ੁਕਰਾਨਾ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਵੀ ਇਦਾਂ ਦੇ ਬਜ਼ੁਰਗ ਆਪਣੇ ਪੈਰਾਂ ਤੇ ਦੁਬਾਰਾ ਤੋਂ ਖੜੇ ਹੋ ਸਕਣ, ਦੁਬਾਰਾ ਤੋਂ ਆਪਣੀ ਜ਼ਿੰਦਗੀ ਜੀ ਸਕਣ, ਦੁਬਾਰਾ ਤੋਂ ਆਪਣੀ ਕਿਰਤ ਕਮਾਈ ਕਰਕੇ ਆਪਣੇ ਘਰ ਨੂੰ ਚੱਕਣ ਅੱਗੇ। ਕਿਉਂਕਿ ਬਾਪੂ ਜੀ ਦੇ ਹਾਲਾਤ ਉਦੋਂ ਦੇ ਕਾਫੀ ਜਿਹੜੇ ਦਰਦਨਾਕ ਸੀਗੇ ਜੀ। ਜ਼ਖਮ ਇੰਨਾ ਜ਼ਿਆਦਾ ਮਤਲਬ ਸਿੰਮਦਾ ਸੀਗਾ ਜੀ ਵਿੱਚੋਂ ਪਾਣੀ, ਉਹਦੇ ਨਾਲ ਬਦਬੂ ਇੰਨੀ ਸੀਗੀ ਜੀ। ਜਦੋਂ ਬਦਬੂ ਹੁੰਦੀ ਹੈ ਫਿਰ ਕੀੜੇ ਪੈਣ ਦਾ ਡਰ ਹੁੰਦਾ ਜੀ। ਹਾਲਾਤ ਬਹੁਤ ਦਰਦਨਾਕ ਹੋ ਗਏ ਸੀਗੇ ਜੀ। ਮਤਲਬ ਇਹ ਤਾਂ ਖੁਸ਼ੀ ਆ ਵੀ ਅੱਜ ਇਹ ਆਪਣੇ ਪੈਰਾਂ ਤੇ ਖੜੇ ਨੇ। ਸਾਡੇ ਕੋਲ ਪਹਿਲਾਂ ਵੀ ਪੇਸ਼ੈਂਟ ਆਉਂਦੇ ਨੇ, ਕਈ ਵਾਰੀ ਕੀ ਹੁੰਦਾ, ਜਿਹੜੀ ਹੱਡੀ ਇੰਨੀ ਕਾਲੀ ਹੋ ਜਾਂਦੀ ਆ, ਉਹਨੂੰ ਦੁਬਾਰੇ ਕੱਟਣਾ ਹੀ ਪੈਂਦਾ, ਉਹਦੇ ਤੇ ਦੁਬਾਰੇ ਮਾਸ ਨਹੀਂ ਆਉਂਦਾ ਜੀ, ਕਿਉਂਕਿ ਜਿਹੜੀ ਹੱਡੀ ਉਹ ਕਾਲੀ ਹੋ ਗਈ ਵਿੱਚੋਂ। ਮਤਲਬ ਇਹ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਿਨ੍ਹਾਂ ਨੇ ਬਾਪੂ ਜੀ ਨੂੰ ਅੱਜ ਤੰਦਰੁਸਤ ਕਰਤਾ। ਔਰ ਸਾਨੂੰ ਵੀ ਖੁਸ਼ੀ ਹੋ ਰਹੀ ਹੈ ਵੀ ਇੰਨੇ ਟਾਈਮ ਦੀ ਕੀਤੀ ਮਿਹਨਤ ਅੱਜ ਰੰਗ ਲੈ ਕੇ ਆਈ ਆ, ਵੀ ਬਜ਼ੁਰਗ ਅੱਜ ਆਪਣੀ ਜ਼ਿੰਦਗੀ ਨੱਥੂ ਚਾਹਲ ਕਪੂਰਥਲੇ ਦੇ ਵਿੱਚ ਇਹਨਾਂ ਦਾ ਪਿੰਡ ਆ ਜੀ, ਉੱਥੇ ਆਪਣੀ ਜ਼ਿੰਦਗੀ ਜੀਣਗੇ, ਆਨੰਦ ਲੈਣਗੇ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ। ਠੀਕ ਹੋ ਬਾਪੂ ਜੀ?
ਹਾਂਜੀ, ਠੀਕ ਹੈ।
ਠੀਕ ਹੋ, ਕੀ ਕਹਿਣਾ ਚਾਹੁੰਦੇ ਜੀ?
ਮੈਂ ਕਿਹਾ ਠੀਕ ਹੈ ਬਾਬਾ ਜੀ, ਕਿਰਪਾ ਹੋ ਗਈ ਤੁਹਾਡੀ ਬਹੁਤ।
ਨਹੀਂ, ਕਿਰਪਾ ਪ੍ਰਮਾਤਮਾ ਦੀ।
ਨਹੀਂ ਜੀ, ਸਾਡੇ ਬੰਦੇ ਦਾ ਆਸਰਾ ਬਹੁਤ ਹੁੰਦਾ। ਹਾਂਜੀ ਹਾਂਜੀ, ਕੋਈ ਬੰਦਾ ਹੋਊ ਤੇ ਫੇਰ ਹੀ ਲੈ ਕੇ ਜਾਊ, ਬੰਦੇ ਤੋਂ ਬਗੈਰ ਕਿੱਦਾਂ?
ਜੀ ਬਿਲਕੁਲ।
ਜਾਂ ਹੁਣ ਕੋਈ ਰੋਟੀ ਪਕਾਊ ਤੇ ਫੇਰ ਹੀ ਖਾਵਾਂਗੇ।
ਹਾਂਜੀ।
ਓਏ ਇਹ ਹੁਣ ਮੈਨੂੰ ਪਕਾਉਣੀ ਨਾ ਆਵੇ ਤਾਂ ਕੋਈ ਹੋਵੇ ਨਾ ਤਾਂ ਫਿਰ ਭੁੱਖੇ ਹੀ ਬਹਿਣਾ।
ਬਿਲਕੁਲ।
ਹੁਣ ਤੁਸੀਂ ਸੀਗੇ ਆਸਰਾ, ਤੁਸੀਂ ਕੀਤਾ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਹੋ ਗਈ, ਹੁਣ ਠੀਕ ਹੈ ਜੀ ਹੁਣ।
ਬਹੁਤ ਬਹੁਤ ਸ਼ੁਕਰਾਨਾ ਜੀ। ਬਾਪੂ ਜੀ, ਆਪਾਂ ਕਿੰਨੇ ਕ ਮਹੀਨੇ ਉਰੇ ਰੈਸਟ ਕਰਾਈ ਆ ਆਪਰੇਸ਼ਨ ਤੋਂ ਬਾਅਦ?
ਆਪਾਂ ਜਨਵਰੀ ਦੇ ਵਿੱਚ ਇਹਨੂੰ ਲੈ ਕੇ ਆਏ ਸੀਗੇ।
ਓਕੇ ਜੀ, ਜਨਵਰੀ ਚ ਲੈ ਕੇ ਆਏ ਸੀ ਨਾ ਜੀ?
ਹਾਂਜੀ, ਛੱਬੀ ਜਨਵਰੀ।
ਠੀਕ ਹੈ ਜੀ।
ਪਹਿਲੇ ਮਹੀਨੇ ਸੀ ਦੋ ਹਜ਼ਾਰ ਚੌਵੀ।
ਚੌਵੀ ਚ ਜੀ।
ਉਸ ਤੋਂ ਬਾਅਦ ਇਹਦਾ ਜੁਲਾਈ ਜੂਨ ਦੇ ਵਿੱਚ ਆਪਰੇਸ਼ਨ ਹੋਇਆ।
ਠੀਕ ਹੈ ਜੀ, ਮਤਲਬ ਆਪਾਂ ਸੱਤ ਕੁ ਮਹੀਨੇ, ਅੱਠ ਕੁ ਮਹੀਨੇ ਰੱਖਿਆ ਜੀ, ਨੌਂ ਮਹੀਨੇ, ਨੌਂ ਮਹੀਨਿਆਂ ਦੇ ਵਿੱਚ ਬਾਪੂ ਜੀ ਤੰਦਰੁਸਤ ਹੋ ਗਏ ਨਾ। ਹਾਂ, ਠੀਕ ਹੈ ਜੀ। ਆਪਾਂ ਹਸਪੀਟਲ ਵਾਲਿਆਂ ਨੇ ਫਿਰ ਕਿੰਨੇ ਕੁ ਦਿਨ ਰੱਖਿਆ ਸੀ ਦਾਖਲ ਬਾਪੂ ਨੂੰ?
ਤਿੰਨ ਦਿਨ ਪਹਿਲਾਂ ਰੱਖਿਆ।
ਤਿੰਨ ਦਿਨ ਪਹਿਲਾਂ ਜੀ।
ਤੇ ਅੱਠ ਦਿਨ ਬਾਅਦ 'ਚ।
ਅੱਠ ਦਿਨ ਬਾਅਦ ਚੋਂ। ਠੀਕ ਹੈ ਜੀ। ਚਲੋ, ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਤੁਸੀਂ ਧਿਆਨ ਰੱਖਿਓ ਜੀ ਮਾੜਾ ਜਿਹਾ।
ਹਾਂਜੀ, ਧਿਆਨ।
ਹੁਣ ਇੱਕ ਵਾਰੀ ਨਾ ਜਦੋਂ ਸਮਾਰ ਕੇ ਐਨ ਸੁੱਕ ਗਿਆ ਜ਼ਖਮ ਜੀ, ਫਿਰ ਕੋਈ ਦਿੱਕਤ ਨਹੀਂ, ਫਿਰ ਆਨੰਦ ਲਿਓ ਜ਼ਿੰਦਗੀ ਦਾ।
ਹਾਂਜੀ ਹਾਂਜੀ। ਨਹੀਂ ਜੀ, ਰੈਸਟ ਕਰਾਂਗੇ।
ਉਰੇ ਰਹਿੰਦੇ ਹੋਏ ਆਪਣਾ ਫਰਜ਼ ਸੇਵਾ ਸੁਸਾਇਟੀ 'ਚ ਕੋਈ ਸਾਡੇ ਤੋਂ ਕੋਈ ਐਸਾ ਕੋਈ ਬੋਲ ਬੋਲਿਆ ਗਿਆ ਹੋਵੇ, ਕੋਈ ਕੋਈ ਗਲਤੀ ਹੋ ਗਈ ਹੋਵੇ, ਮਾਫੀ ਦਿਓ, ਕਿਉਂਕਿ ਜੀ ਇੱਥੇ ਸਵਾ ਸੌ ਉਹੀ ਰੂਹਾਂ ਨੇ ਜਿਨ੍ਹਾਂ ਤੇ ਬਿਪਤਾ ਪਈ ਵੀ ਹੈ ਹਨਾ।
ਨਹੀਂ ਜੀ ਨਹੀਂ, ਨਹੀਂ ਜੀ ਨਹੀਂ। ਹਾਂਜੀ ਹਾਂਜੀ,
ਕਈ ਵਾਰੀ ਰਹਿੰਦੇ ਨੋਕ ਝੋਕ ਕਿਸੇ ਨਾਲ ਹੋ ਜਾਂਦੀ ਹੁੰਦੀ ਆ, ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਾਪੂ ਜੀ।
ਹੋ ਜਾਂਦੀ ਹੈ ਜੀ। ਚੜ੍ਹਦੀ ਕਲਾ ਹੈ ਵਾਹਿਗੁਰੂ।
ਹੱਸਦੇ ਵੱਸਦੇ ਰਹੋ, ਮਹਾਰਾਜ ਲੰਬੀ ਉਮਰਾਂ ਦੇਵੇ ਜੀ। ਠੀਕ ਹੈ ਜੀ, ਸਾਨੂੰ ਯਾਦ ਕਰੋਗੇ ਤਾਂ ਆ ਜਾਇਆ ਕਰਿਓ ਕਦੇ ਮਿਲਣ।
ਠੀਕ ਹੈ ਜੀ। ਹਾਂਜੀ, ਲਿਓ ਜੀ। ਹਾਂਜੀ।
ਇਹ ਕੀ ਆ ਜੀ?
ਅੱਛਾ ਜੀ, ਲਓ ਜੀ ਬਾਪੂ ਜੀ, ਇਹ ਤੁਹਾਡਾ ਫੋਨ ਆ ਜੀ, ਇਹਨੂੰ ਔਨ ਕਰਤਾ ਜੀ, ਇਹਨੂੰ ਚਾਰਜ ਕਰਨ ਵਾਲਾ ਜੀ।
ਬੰਦ ਹੀ ਹੋਣਾ ਜੀ, ਇਹਦਾ ਸੈਮ ਖਤਮ ਹੋ ਗਿਆ, ਸੈਮ ਬੰਦ ਹੋ ਗਿਆ,
ਅੱਛਾ ਜੀ, ਆ ਚੱਲ ਪਿਆ ਜੀ, ਚੱਲ ਪਿਆ, ਚੱਲ ਪਿਆ, ਚੱਲ ਪਿਆ। ਤੁਹਾਡਾ ਸਿਮ ਇਹਦੇ ਵਿੱਚ ਹੀ ਹੈ ਜੀ? ਠੀਕ ਹੈ ਜੀ।
ਸੈਮ ਕੋਈ ਨਹੀਂ ਨਵਾਂ।
ਇਹ ਮਾਨਸਾ ਸਾਡਾ ਚਾਲੀਆ ਭਰਾ ਹੈ ਇਹ।
ਹੱਸਦੇ। ਹਾਂਜੀ,
ਇਹ ਵੀ ਸਾਡੇ ਚਾਲੀਏ ਹੀ ਆ ਜੀ, ਚਾਲੀਏ ਸਾਡੇ ਆ।
ਠੀਕ ਹੈ ਜੀ, ਠੀਕ ਹੈ।
ਹਾਂ, ਇਹ ਵੀ ਚਾਲੀਆ ਹੀ ਆ ਜੀ।
ਬਹੁਤ ਬਹੁਤ ਬਾਬਾ ਜੀ
ਅੱਛਾ ਜੀ,
ਹਾਂ ਜੀ, ਗੋਤ ਚਾਲੀਆ ਗੋਤ ਸਾਡੀ।
ਤੁਹਾਡਾ ਧੰਨਵਾਦ, ਸੱਚੇ ਪਾਤਸ਼ਾਹ ਤੁਹਾਨੂੰ ਬਾਹਲਾ ਦਵੇ ਸੱਚੇ ਪਾਤਸ਼ਾਹ, ਤੁਹਾਡੀਆਂ ਬੱਚਿਆਂ ਧੀਆਂ ਤੇ ਤੁਹਾਡੇ
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਜੀ। ਜੀ,
ਤੁਹਾਡੀ ਚੜ੍ਹਦੀ ਕਲਾ ਰੱਖੇ।
ਸਾਰੇ ਹੀ ਪਰਿਵਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਸੁੱਖ ਸੁਖੀ ਰਵੇ ਸੱਚੇ ਪਾਤਸ਼ਾਹ, ਤੁਹਾਨੂੰ ਰੱਬ ਬਾਹਲਾ ਦਵੇ ਸੱਚੇ ਪਾਤਸ਼ਾਹ।
ਬਹੁਤ ਸ਼ੁਕਰਾਨਾ
ਤੁਸੀਂ ਇਹਨਾਂ ਦਾ ਜਿਹੜਾ ਇਲਾਜ ਕੀਤਾ ਆ ਤੇ ਬਹੁਤ ਸੇਵਾ ਕੀਤੀ ਆ, ਬਹੁਤ ਤੁਹਾਡਾ ਅਸੀਂ ਸਤਿਕਾਰ ਕਰਦੇ ਹਾਂ।
ਜੀ,
ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਾਬਾ ਜੀ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ। ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਬਾਪੂ, ਲੰਬੀਆਂ ਉਮਰਾਂ ਦੇਵੇ ਪ੍ਰਮਾਤਮਾ। ਤੁਸੀਂ ਹੁਣ ਗੱਡੀ 'ਚ ਆਏ ਹੋ ਜੀ?
ਹਾਂਜੀ ਹਾਂਜੀ, ਆਪਣੀ ਹਾਂਜੀ ਹਾਂਜੀ, ਛਕ ਲਿਆ ਜੀ।
ਚਲੋ ਬਸ ਫੇਰ ਠੀਕ ਹੈ ਜੀ। ਪ੍ਰਸ਼ਾਦਾ ਪਾਣੀ ਛਕ ਲਿਆ ਜੀ? ਬਸ ਚਲੋ ਸ਼ੁਕਰ ਹੈ ਜੀ। ਠੀਕ ਹੈ ਬਾਪੂ ਜੀ, ਕਿਤੇ ਸਾਡੀ ਕਦੇ ਯਾਦ ਆਵੇ ਤਾਂ ਮਾਰਿਓ ਗੇੜਾ, ਆਇਓ ਜੀ ਜ਼ਰੂਰ। ਧੰਨਵਾਦ ਜੀ।
ਆਵਾਂਗੇ ਬਾਬਾ ਜੀ, ਆਵਾਂਗੇ।
ਕਿਤੇ ਤੁਹਾਨੂੰ ਲੋੜ ਪਵੇ ਕਿਸੇ ਜਿੰਨੇ ਕੁ ਜੋਗਿਆਂ, ਸਾਨੂੰ ਜਦੋਂ ਮਰਜ਼ੀ ਹਾਕ ਮਾਰਿਓ ਜੀ। ਠੀਕ ਹੈ ਜੀ, ਬਹੁਤ ਸ਼ੁਕਰਾਨਾ ਜੀ। ਔਰ ਇਸ ਟਾਈਮ ਅਸੀਂ ਲਚਕਾਣੀ ਪਿੰਡ ਦੇ ਵਿੱਚ ਹਾਂ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ। ਇਹ ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਜੀ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਇਹ ਆਸ਼ਰਮ ਆ ਜੀ। ਇੱਥੇ ਜਿਹੜੇ ਮੈਂਟਲੀ ਵੀਰ ਜਾਂ ਜਿਹਨਾਂ ਨੂੰ ਅਸਲ ਲੋੜ ਆ, ਜਿਵੇਂ ਬਾਪੂ ਮੱਖਣ ਸਿੰਘ ਜੀ ਨੇ, ਇੱਥੇ ਇਸ ਟਾਈਮ ਸਵਾ ਸੌ ਤੋਂ ਪਲੱਸ ਮੈਂਬਰ ਨੇ ਜੀ, ਜਿਨ੍ਹਾਂ ਨੂੰ ਐਸੇ ਹਾਲਾਤ ਬਣ ਜਾਂਦੇ ਨੇ। ਚਲੋ ਬਾਪੂ ਜੀ ਦਾ ਤਾਂ ਪਰਿਵਾਰ ਹੈਗਾ, ਕਿਤੇ ਕਿਤੇ ਐਸੇ ਵੀਰ ਨੇ ਸਾਡੇ ਪੰਜਾਬ ਦੇ, ਕੋਈ ਕਪੂਰਥਲੇ ਤੋਂ, ਕੋਈ ਲੁਧਿਆਣੇ ਤੋਂ, ਕੋਈ ਜਲੰਧਰ ਤੋਂ, ਕੋਈ ਮੋਗੇ ਤੋਂ, ਜਿਨ੍ਹਾਂ ਦੀਆਂ ਫੈਮਲੀਆਂ ਮਿਲਣ ਵੀ ਨਹੀਂ ਆਉਂਦੀਆਂ ਜੀ। ਅਸੀਂ ਬਹੁਤ ਵੀਡੀਓ ਅੱਗੇ ਜਾ ਕੇ ਸ਼ੇਅਰ ਕਰਾਂਗੇ। ਜਿਹੜੇ ਵੀਰ ਸਾਡੇ ਪੰਜਾਬ ਦੇ ਨੇ, ਅਸੀਂ ਬੇਨਤੀ ਕਰਦੇ ਹਾਂ ਫੈਮਲੀਆਂ ਤੱਕ ਵੀ ਫੈਮਲੀਆਂ ਤਾਂ ਮਿਲਣ ਆਉਣ ਨਾ ਜੀ। ਬਸ ਇੱਕ ਮਤਲਬ ਇਹ ਵੇਟ ਕਰਨੀ ਹੁੰਦੀ ਵੀ ਕਦੋਂ ਸਾਡਾ ਕੋਈ ਪਰਿਵਾਰਕ ਮੈਂਬਰ ਦੁਨੀਆ ਤੋਂ ਜਾਊਗਾ, ਕਦੋਂ ਅਸੀਂ ਉਹਦਾ ਭੋਗ ਪਾਵਾਂਗੇ। ਪਰ ਅੱਜ ਜਿਉਂਦੇ ਜੀ ਜਿਹੜੇ ਇੱਦਾਂ ਦੇ ਵੀਰ ਨੇ, ਉਹਨਾਂ ਨੂੰ ਜ਼ਰੂਰ ਮਿਲਣ ਆਇਆ ਕਰੋ। ਅਸੀਂ ਇਹੋ ਜਿਹੀਆਂ ਬਹੁਤ ਵੀਡੀਓ ਪਾ ਸਕਦੇ ਹਾਂ, ਸਾਡਾ ਵੀ ਮਨ ਦੁਖਦਾ। ਸਾਡੇ ਕੋਲ ਬਹੁਤ ਵੀਰ ਨੇ ਜਿਹੜੇ ਤੜਫਦੇ ਨੇ ਵੀ ਸਾਡਾ ਘਰ ਦੇ ਮਿਲਣ ਆ ਜਾਣ, ਘਰ ਦੇ ਮਿਲਣ ਆ ਜਾਣ, ਸਾਡੀ ਭੈਣ ਮਿਲਣ ਆ ਜਾਏ, ਸਾਡਾ ਭਾਈ ਮਿਲਣ ਆ ਜਾਏ, ਸਾਡੀ ਵਾਈਫ ਮਿਲਣ ਆ ਜਾਏ। ਇੱਕ ਤਾਂ ਵੀਰ ਆਪਣੀ ਧੀ ਨੂੰ ਉਡੀਕ ਰਿਹਾ ਵੀ ਮੇਰੀ ਧੀ ਮਿਲਣ ਆ ਜਾਵੇ, ਪਰ ਕੋਈ ਆਉਂਦਾ ਨਹੀਂ। ਗੁਰੂ ਮਹਾਰਾਜ ਇਹੋ ਜਿਹੀ ਕਿਰਪਾ ਕਰਨ, ਇੱਕ ਦਿਨ ਇਹੋ ਜਿਹੇ ਆਸ਼ਰਮ ਆਪਾਂ ਖਾਲੀ ਕਰਕੇ ਅੱਜ ਉਰੇ ਖੜੇ ਹੋਈਏ, ਇੱਕ ਦਿਨ ਇਹੋ ਜਿਹਾ ਸਮਾਂ ਆ ਜਾਵੇ ਵੀ ਇਹਦੇ ਅੰਦਰ ਇੱਕ ਵੀ ਮਰੀਜ਼, ਇੱਕ ਵੀ ਦੁਖੀ ਇਨਸਾਨ ਨਾ ਹੋਵੇ। ਕੋਈ ਇਹੋ ਜਿਹਾ ਸਮਾਂ ਆ ਜਾਵੇ ਤੇ ਆਪਾਂ ਨੂੰ ਲਿਖਣਾ ਪੈ ਜਾਵੇ ਵੀ ਖਾਲੀ ਆਸ਼ਰਮ। ਇਹੋ ਜਿਹਾ ਸਮਾਂ ਕੋਈ ਗੁਰੂ ਮਹਾਰਾਜ ਕਿਰਪਾ ਕਰਨ। ਧੰਨਵਾਦ ਜੀ। ਤੁਹਾਡੇ ਆਲੇ ਦੁਆਲੇ ਕੋਈ ਮਾਨਸਿਕ ਪਰੇਸ਼ਾਨ ਕੋਈ ਬੀਬੀ, ਬਜ਼ੁਰਗ, ਬੱਚਾ ਹੋਵੇ ਤਾਂ ਆਪ ਜੀ ਸਾਡੇ ਨਾਲ ਜ਼ਰੂਰ ਰਾਬਤਾ ਕਰਿਓ। ਆਪਾਂ ਉਹਨਾਂ ਦੀ ਦਵਾਈ ਔਰ ਇਲਾਜ ਸ਼ੁਰੂ ਕਰਾਂਗੇ। ਰੱਖਾਂਗੇ ਆਪਾਂ ਉਹਨਾਂ ਨੂੰ ਕੋਲੇ ਜਿਨ੍ਹਾਂ ਨੂੰ ਅਸਲ ਲੋੜ ਆ, ਜਿਹੜੇ ਅਸਲ ਲੋੜਵੰਦ ਹੁੰਦੇ ਨੇ। ਬਹੁਤ ਵੀਰ ਨੇ, ਅਸੀਂ ਅਜੇ ਵੀਡੀਓ ਵੀ ਨਹੀਂ ਸਾਂਝੀਆਂ ਕੀਤੀਆਂ, ਜਿਨ੍ਹਾਂ ਨੂੰ ਹੁਣ ਅਸੀਂ ਰੋਪੜ ਤੋਂ ਲੈ ਕੇ ਆਏ ਹਾਂ ਜੀ, ਮੋਹਾਲੀ ਵਾਲੇ ਏਰੀਏ ਚੋਂ, ਉਹਨਾਂ ਦੀ ਵੀਡੀਓ ਨਹੀਂ ਅਸੀਂ ਸ਼ੇਅਰ ਕੀਤੀ। ਹੋਰ ਬਹੁਤ ਵੀਰ ਨੇ, ਅਸੀਂ ਅੱਗੇ ਅੱਗੇ ਜਿਵੇਂ ਜਿਵੇਂ ਸਾਨੂੰ ਸਮਾਂ ਮਿਲੂ ਅਸੀਂ ਸ਼ੇਅਰ ਕਰਦੇ ਰਹਾਂਗੇ ਜੀ। ਧੰਨਵਾਦ, ਹੱਸਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਬਾਪੂ ਜੀ, ਠੀਕ ਹੈ ਜੀ ਮਹਾਰਾਜ
ਥੋੜਾ ਸੀ ਹਟ ਘੱਟ ਸੀ ਆ, ਬਾਰਾਂ ਕੁ ਸਾਲ ਹੋ ਗਏ, ਉਦੋਂ ਦਾ ਜ਼ਿਆਦਾ
ਜੀ।
ਇਹ ਜ਼ਿਆਦਾ ਹੋ ਗਿਆ ਬਾਬਾ,
ਵੱਧ ਗਿਆ ਕੰਮ। ਉਦੋਂ ਤੋਂ ਬਹੁਤ ਕਈ ਥਾਈਂ ਹੱਥ ਪਾਇਆ ਮੈਂ, ਪਰ ਨਹੀਂ ਸੂਤ ਨਹੀਂ ਆਇਆ ਕੰਮ।
ਹੌਲੀ ਹੌਲੀ ਜ਼ਿਆਦਾ ਹੋ ਗਿਆ।
ਅੱਛਾ ਜੀ,
ਹਾਂ, ਇੱਕ ਵਾਰੀ ਮੁੰਡੇ ਵੀ ਲੈ ਕੇ ਗਏ ਮੈਨੂੰ, ਬਾਹਰਲੇ ਮੁੰਡੇ ਕੈਨੇਡਾ ਵਾਲੇ, ਕਰਾਇਆ ਸੀ ਉਹਨਾਂ ਨੇ ਥੋੜ੍ਹਾ ਜਿਹਾ, ਪਰ ਨਹੀਂ ਸੈੱਟ ਨਹੀਂ ਆਇਆ, ਸੈੱਟ ਨਹੀਂ ਬੈਠਾ।
ਅੱਛਾ ਜੀ। ਅੱਛਾ, ਹਾਂਜੀ ਹਾਂਜੀ ਜੀ, ਸੈੱਟ ਨਹੀਂ ਬੈਠੇ ਜੀ। ਉਹ ਡਾਕਟਰਾਂ ਨੇ ਨਾ ਮੈਨੂੰ ਦੱਸਿਆ ਸੀ ਜਿਹੜਾ ਵਿੱਚ ਕੋਈ ਹੋਣੇ ਸਕਰੂ ਜੇ ਨੇ, ਉਹਨਾਂ ਨੂੰ ਹਿਲਾਉਣ ਦਾ ਤਾਂ ਕੰਮ ਥੋੜ੍ਹਾ ਜਿਹਾ ਹੀ ਸੀ, ਪਰ ਜਿਹੜੀ ਹੱਡੀ ਸੀ ਜੀ ਉਹਨੂੰ ਸੈੱਟ ਕਰਨ ਦਾ ਕੰਮ ਵੱਧ ਸੀ ਜੀ, ਕਿਉਂਕਿ ਹੱਡੀ ਤੇ ਮਾਸ ਕਢਾਉਣਾ।
ਹਾਂ ਹਾਂਜੀ ਹਾਂਜੀ। ਉਹ ਉਹਦਾ ਮਤਲਬ ਉਹ ਵੱਜ ਮੋਕਲੇ ਸੀ, ਵਿੱਚ ਵੱਜਦੇ ਸੀ, ਹਾਂ, ਤੁਰੇ ਫਿਰਦੇ ਸੀ।
ਵੱਜਦੇ ਸੀ।
ਹਾਂਜੀ ਹਾਂਜੀ ਹਾਂਜੀ, ਇਹ ਵੀ
ਬਾਪੂ ਜੀ ਨੇ ਦੱਸਿਆ ਵੀ ਮੈਂ ਆਪਣੇ ਭਰਾ ਨੂੰ ਲੱਤ ਟੁੱਟੀ ਨੂੰ ਇੰਨੇ ਸਾਲ ਹੋ ਗਏ ਤੇ ਵੀ ਮੈਂ ਫੌੜੀਆਂ ਦੇ ਨਾਲ ਵਿਆਹੁਣ ਗਿਆ ਸੀਗਾ, ਉਦੋਂ ਦੀ ਲੱਤ ਟੁੱਟੀ ਵੀ ਸੀ ਜੀ। ਫਿਰ ਉਦੋਂ ਬਾਅਦ ਹੁਣ ਦਸ ਬਾਰਾਂ ਸਾਲਾਂ ਤੋਂ ਤਾਂ ਦਰਦ ਬਹੁਤ ਕਰਦੇ ਸੀ ਜੀ। ਪਰ ਅੱਜ ਖੁਸ਼ੀ ਸਾਨੂੰ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਜਦੋਂ ਕੋਈ ਇਨਸਾਨ ਠੀਕ ਹੋ ਕੇ ਘਰ ਜਾਂਦਾ, ਮਤਲਬ ਅਸੀਂ ਸੀਨਾ ਖੋਲ੍ਹ ਕੇ ਨਹੀਂ ਦਿਖਾ ਸਕਦੇ ਵੀ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ। ਦੇਖੋ ਇਹ ਜਾਣਗੇ, ਆਪਣੀ ਜ਼ਿੰਦਗੀ ਜੀਣਗੇ। ਧੰਨਵਾਦ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਨ੍ਹਾਂ ਨੇ ਸਾਨੂੰ ਇੰਨੀ ਕੁ ਸਪੋਰਟ ਕੀਤੀ ਸੰਗਤਾਂ ਨੇ। ਤਹਿ ਦਿਲੋਂ ਧੰਨਵਾਦ ਆਪ ਜੀ ਦਾ। ਬਾਪੂ ਜੀ ਹੱਸਦੇ ਵਸਦੇ ਰਹੋ। ਕੀ ਕਹਿਣਾ ਚਾਹੁੰਦੇ ਹੋ ਇਸ ਘਰ ਦੇ ਵਿੱਚ ਕੋਈ ਇਹੋ ਜਿਹੀ ਗੱਲ ਤੁਹਾਨੂੰ ਚੰਗੀ ਲੱਗੀ ਹੋਵੇ ਸਾਨੂੰ ਦੱਸ ਦਿਓ।
ਨਹੀਂ, ਬਹੁਤ ਵਧੀਆ, ਸਭ ਕੁਛ ਬਹੁਤ ਵਧੀਆ ਚੱਲ ਰਿਹਾ ਕੰਮ, ਐ ਜੋ ਰੋਟੀ ਪਾਣੀ ਸਭ ਕੁਛ ਬਹੁਤ ਖਾਣ ਪੀਣ ਦਾ ਖੁੱਲ੍ਹਾ ਕੰਮ।
ਜੀ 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 ਬਿਲਕੁਲ।
ਹਾਂਜੀ, ਖਾਣ ਬਹੁਤ, ਕੋਈ ਚੀਜ਼ ਦੀ ਪ੍ਰੋਬਲਮ ਨਹੀਂ ਕੋਈ ਜੀ। ਹਾਂਜੀ।
ਚਲੋ ਗੁਰੂ ਮਹਾਰਾਜ ਕਿਰਪਾ ਕਰਨ ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਮਾੜੇ ਜਿਹਾ ਗੱਲ ਸੁਣਿਓ, ਕੋਈ ਦਵਾਈ ਬੂਟੀ ਸਮਝਾ ਦਿਓ ਜੀ। ਇਹਦਾ ਅਰਦਾਸ ਆ ਮਹਾਰਾਜ ਤਰੱਕੀਆਂ ਦੇਣ ਤੁਹਾਨੂੰ ਜੀ। ਬਹੁਤ ਸਾਰਾ ਪਿਆਰ ਜੀ, ਸ਼ੁਕਰਾਨਾ ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹਿਗੁਰੂ।
ਉਹ ਨਾ ਮਹਾਰਾਜ ਨਾ
ਬਾਬਾ ਜੀ ਮਾੜਾ ਲਿਖ ਦਿਓ ਉਹ ਟੂਬ, ਕੋਈ ਵੀ ਜਿਹੜੀ ਚੀਜ਼ ਲਿਖ ਕੇ ਦੇ ਦਿਓ, ਅਸੀਂ ਉਹ ਟੂਬ ਲੈ ਲਵਾਂਗੇ ਤੇ ਫਿਰ ਉਹ ਲਾਉਂਦੇ ਰਵਾਂਗੇ ਉੱਤੇ।
ਲਿਖ ਦਿਓ। ਠੀਕ ਹੈ ਬਾਪੂ ਜੀ, ਠੀਕ ਹੈ ਵੀਰੇ ਜੀ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਵੀਰੇ ਆਪ ਜੀ ਆਏ, ਬਹੁਤ ਧੰਨਵਾਦ। ਠੀਕ ਹੈ ਜੀ, ਧੰਨਵਾਦ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ। ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਭੇਜੇ ਤੂੰ ਵੀ ਵਗ ਜਾ, ਜਾਣਾ ਜੇ ਬਾਪੂ ਦੇ ਨਾਲ। ਠੀਕ ਹੈ ਬਾਪੂ ਜੀ, ਠੀਕ ਹੈ ਜੀ, ਹੱਸਦੇ ਵਸਦੇ ਰਹੋ ਜੀ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ।
ਚੰਗਾ ਜੀ, ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ।
ਵੀ ਨਾਲ ਬਹੁਤ ਸਾਥ ਦਿੱਤਾ ਮੇਰਾ, ਦਵਾਈ ਪਾਣੀ ਮੈਨੂੰ ਐ ਮਿਲਦਾ ਰਿਹਾ ਟਾਈਮ ਨਾਲ, ਬਹੁਤ ਵਧੀਆ। ਹਾਂ ਜੀ।
ਚਲੋ ਬਹੁਤ ਧੰਨਵਾਦ ਜੀ, ਧੰਨਵਾਦ ਜੀ, ਹੱਸਦੇ ਵਸਦੇ ਰਹੋ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।